ਐਵਰੀਵਨ, ਸਤਿ ਸ਼੍ਰੀ ਅਕਾਲ। Welcome to our YouTube channel Shahi Libaas. ਅੱਜ ਅਸੀਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਉਹ ਵੈਡਿੰਗ ਕਲੈਕਸ਼ਨ ਰਹੇਗੀ। ਸੋ ਬੈਕ ਟੂ ਬੈਕ ਅਸੀਂ ਜਿਹੜੀਆਂ ਵੀਡੀਓਜ਼ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ, ਜਿਹਦੇ ਵਿੱਚ ਕਿ ਸਾਰੀ ਕਲੈਕਸ਼ਨ ਆ ਜਾਏਗੀ, ਵੈਡਿੰਗ ਸੀਜ਼ਨ ਦੇ ਲਈ ਆ ਜਾਏਗੀ, ਨਾਰਮਲ ਆ ਜਾਏਗੀ, ਪਿੱਟਾ ਵਰਕ ਆ ਜਾਏਗਾ, ਸਾਰੇ ਹੀ ਉਹਦੇ ਵਿੱਚ ਆਪਾਂ ਵਰਕ ਜਿਹੜੇ ਆਪਾਂ ਰੈਡੀ ਕਰਦੇ ਹਾਂ, ਸਾਰੇ ਉਹਨਾਂ ਵਰਕਸ ਦੇ ਵੀਡੀਓਜ਼, ਸੂਟਸ ਰੈਡੀ ਕਰਕੇ ਤੁਹਾਡੇ ਲਈ ਲੈ ਕੇ ਆਇਆ ਕਰਾਂਗੇ। ਜੋ ਫਸਟ ਆਰਟੀਕਲ ਹੈ ਅੱਜ ਆਪਾਂ ਸ਼ੋਅ ਕਰ ਰਹੇ ਹਾਂ, ਇਹ ਉਹ ਆਏਗਾ, ਇਹ ਜਿਹੜਾ ਟਸਰ ਦਾ ਸੂਟ ਆਏਗਾ। ਇਹਦਾ ਸਟੱਫ ਰਹੇਗਾ ਜੀ ਟਸਰ। ਇਸ ਟਸਰ ਦੇ ਉੱਪਰ ਜਿਹੜਾ ਬਾਂਦਨੀ ਪ੍ਰਿੰਟਿੰਗ ਆਏਗੀ। ਇਹਦੇ ਸਾਰੇ ਸੂਟਸ ਦੇ ਵਿੱਚ ਬੂਟੀਆਂ ਆ ਜਾਣਗੀਆਂ, ਪਲੱਸ ਇਹਦੇ ਬਾਹਾਂ ਦੇ ਉੱਤੇ ਜਿਹੜੇ ਹੈਗਾ ਹੈਂਡ ਵਰਕ ਆ ਜਾਏਗਾ। ਬਹੁਤ ਹੀ ਜ਼ਿਆਦਾ ਪਿਆਰਾ ਹੈਂਡ ਵਰਕ ਆਇਆ। ਪਲੱਸ ਇਹਦੇ ਘੇਰੇ ਦੇ ਉੱਤੇ ਜਿਹੜਾ ਹੈਂਡ ਵਰਕ ਆਏਗਾ। ਹੈਂਡ ਵਰਕ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸਫਾਈ ਦੇ ਵਿੱਚ ਹੈ ਜਿਹੜਾ ਰੈਡੀ ਕੀਤਾ ਗਿਆ। ਕੰਮ ਦੀ ਫਿਨਿਸ਼ਿੰਗ ਪੂਰੀ ਹੋਵੇਗੀ ਔਰ ਇਸ ਦੇ ਨਾਲ ਕਸਟਮਰ ਨੇ ਜਿਹੜਾ ਪਿਓਰ ਚਨੌਨ ਦਾ ਦੁਪੱਟਾ ਲਗਵਾਇਆ। ਦੁਪੱਟੇ ਦੇ ਉੱਪਰ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਗ੍ਰੇਸਫੁਲ ਜਿਹਾ ਜਿਹੜਾ ਦੁਪੱਟਾ ਰੈਡੀ ਹੋਇਆ ਔਰ ਕਲਰ ਵੀ ਇਸ ਦਾ ਪੂਰਾ ਯੂਨੀਕ ਜਿਹਾ ਸ਼ੇਡ ਆਏਗਾ। ਪਲੱਸ ਇਸ ਦੇ ਨਾਲ ਜੋ ਬਾਟਮ ਪੇਅਰ ਕਰੀ ਗਈ ਹੈ ਜੀ, ਉਹ ਆਏਗੀ ਸ਼ਿਮਰ ਦੇ ਵਿੱਚ, ਆਫ ਵਾਈਟ ਬਾਟਮ ਆਏਗੀ ਔਰ ਇਸ ਦੀ ਬਾਟਮ ਦੇ ਉੱਪਰ ਵੀ ਆਪਾਂ ਪੌਂਚਿਆਂ ਦੇ ਉੱਪਰ ਜਿਹੜਾ ਹੈਂਡ ਵਰਕ ਕੀਤਾ ਹੋਇਆ। ਹੈਂਡ ਵਰਕ ਬਹੁਤ ਹੀ ਸਫਾਈ ਦੇ ਨਾਲ ਕੀਤਾ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਦੇ ਹੀ ਸੂਟ ਦੀ ਲੁੱਕ ਆਏਗੀ। ਬਹੁਤ ਹੀ ਡਿਫਰੈਂਟ ਔਰ ਯੂਨੀਕ ਜਿਹੜੀ ਲੁੱਕ ਹੈ ਇਸ ਸੂਟ ਦੀ ਆ ਰਹੀ ਹੈ। ਸਕਦੇ ਕਿ ਇਦਾਂ ਇਸ ਦੇ ਨਾਲ ਪੇਅਰ ਕਰਕੇ ਸੂਟ ਦੀ ਬਹੁਤ ਜ਼ਿਆਦਾ ਸੋਹਣੀ ਜਿਹੜੀ ਲੁੱਕ ਆ ਰਹੀ ਹੈਗੀ। ਬਹੁਤ ਹੀ ਗ੍ਰੇਸਫੁਲ ਜਿਹਾ ਜਿਹੜਾ ਸੂਟ ਲੱਗ ਰਿਹਾ। ਇਸ ਦੇ ਨਾਲ ਨਾਲ ਆਪਣੇ ਕੋਲ ਇਸ ਦੇ ਵਿੱਚ ਹੋਰ ਵੀ ਕਲਰ ਆਪਸ਼ਨਸ ਹੈਗੇ ਆ। ਸੋ ਵਨ ਬਾਈ ਵਨ ਅਸੀਂ ਤੁਹਾਨੂੰ ਸ਼ੋਅ ਕਰਦੇ ਹਾਂ। ਇਸੇ ਤਰ੍ਹਾਂ ਹੀ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਹੈ ਜੋ ਇਹ ਗਾਜਰੀ ਜਿਹਾ ਸ਼ੇਡ ਹੈ ਜਿਹੜਾ, ਇਹ ਵੀ ਰੱਖ ਸਕਦੇ ਹੋਗੇ ਅਗਰ ਕਿਸੇ ਨੇ ਰੈਡੀ ਕਰਵਾਉਣਾ ਹੋਵੇ ਤਾਂ। ਨੈਕਸਟ ਸ਼ੇਡ ਆ ਜਾਏਗਾ ਜੀ, ਜੋ ਆਪਣਾ ਸੂਟ ਰੈਡੀ ਹੋਇਆ, ਇਹਦੇ ਵਿੱਚ ਵੀ ਸਾਡੇ ਕੋਲ ਜੋ ਸਟਾਕ ਹੈ। ਔਰ ਥਰਡ ਸ਼ੇਡ ਆ ਜਾਏਗਾ ਜੀ ਇਹ ਵਾਲਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਸਾਰੇ ਕਲਰਸ ਦੇ ਨਾਲ ਹੀ ਆਪਾਂ ਆਫ ਵਾਈਟ ਜਿਹੜੇ ਬਾਟਮਸ ਨੇਗੀਆਂ, ਉਹ ਪੇਅਰ ਕਰ ਸਕਦੇ ਹਾਂ। ਅਗਰ ਕਿਸੇ ਨੇ ਇਹਦੇ ਜੋ ਬੇਸ ਕਲਰ ਹੈ ਸ਼ਰਟ ਦਾ, ਉਸ ਦੇ ਨਾਲ ਦੀ ਹੀ ਬਾਟਮ ਰੱਖਣੀ ਹੈ ਤਾਂ ਤੁਸੀਂ ਉਹ ਵੀ ਪੇਅਰ ਕਰ ਸਕਦੇ ਹੋ। ਇਹ ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈ ਜੀ ਇਹਨਾਂ ਚੀਜ਼ਾਂ ਦੀ। ਬਹੁਤ ਹੀ ਗ੍ਰੇਸਫੁਲ ਔਰ ਯੂਨੀਕ ਜਿਹੜੀ ਚੀਜ਼ ਬਣ ਕੇ ਰੈਡੀ ਹੁੰਦੀ ਹੈ। ਅਗਰ ਕਿਸੇ ਨੇ ਪਲੇਨ ਇਹ ਰੱਖਣਾ ਹੋਵੇ, ਸ਼ਰਟ ਹੈ ਜੋ, ਇਸ ਦੇ ਉੱਪਰ ਕੋਈ ਐਮਬ੍ਰੋਇਡਰੀ ਨਹੀਂ ਕਰਵਾਉਣੀ, ਸਿਰਫ ਬਾਟਮ ਦੇ ਉੱਪਰ ਐਮਬ੍ਰੋਇਡਰੀ ਕਰਵਾਉਣੀ ਹੈ, ਤਾਂ ਤੁਸੀਂ ਉੱਦਾਂ ਵੀ ਸੂਟ ਰੈਡੀ ਕਰ ਰੱਖ ਸਕਦੇ ਹੋ। ਔਰ ਦੁਪੱਟਾ ਜਿੱਦਾਂ ਕਿ ਇਹਨਾਂ ਨੇ ਪਿਓਰ ਚਨੌਨ ਦਾ ਜਿਹੜਾ ਪੇਅਰ ਕੀਤਾ ਹੈਗਾ, ਸੋ ਇਹਨਾਂ ਦੇ ਨਾਲ ਤੁਸੀਂ ਕਿਸੇ ਵੀ ਸਟੱਫ ਦੇ ਵਿੱਚ ਆ ਜਿਹੜਾ ਕੋਈ ਵੀ ਦੁਪੱਟਾ ਆਪਣਾ ਪੇਅਰ ਕਰਵਾ ਸਕਦੇ ਹੋ। ਇਹ ਟੋਟਲੀ ਚੋਇਸ ਤੁਹਾਡੀ ਹੋਏਗੀ।
ਅਗਰ ਇਸ ਤੋਂ ਇਲਾਵਾ ਤੁਹਾਨੂੰ ਇਦਾਂ ਹੀ ਜਿੱਦਾਂ ਆਪਾਂ ਲੁੱਕ ਕ੍ਰੀਏਟ ਕੀਤੀ ਹੈ ਸੂਟ ਦੀ, ਤਾਂ ਇਦਾਂ ਹੀ ਤੁਹਾਨੂੰ ਪਸੰਦ ਆ, ਤੁਸੀਂ ਇਦਾਂ ਹੀ ਰੈਡੀ ਕਰਵਾ ਸਕਦੇ ਹੋ। ਇਹ ਟੋਟਲੀ ਜਿਹੜਾ ਤੁਹਾਡੇ ਤੇ ਡਿਪੈਂਡ ਹੋਊਗਾ, ਜਿੱਦਾਂ ਤੁਹਾਨੂੰ ਪਸੰਦ ਹੋਊਗਾ ਆਪਾਂ ਉਦਾਂ ਹੀ ਸੂਟ ਰੈਡੀ ਕਰਕੇ ਦੇਵਾਂਗੇ। ਸੋ ਸੈਕਿੰਡ ਜੋ ਸੂਟ ਹੈ ਉਹ ਆ ਜਾਏਗਾ ਜੀ ਪਿਓਰ ਖੀਨ ਖਾਬ ਦੇ ਉੱਤੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਜਿਹੀ ਲੁੱਕ ਆਉਂਦੀ ਹੈ, ਬਹੁਤ ਪਿਆਰਾ ਸਟੱਫ ਆਏਗਾ। ਲਾਈਨਿੰਗ ਦੀ ਡਿਜ਼ਾਈਨਿੰਗ ਹੈ, ਪਲੱਸ ਇਹਦੇ ਵਿੱਚ ਜੋ ਗੋਲਡਨ ਬੂਟੀ ਹੈ ਇਸ ਦੀ, ਇਹ ਖੱਡੀ ਵਰਕ ਆਏਗਾ ਇਹਦੇ ਵਿੱਚ। ਇਹ ਖੀਨ ਖਾਬ ਦਾ ਸਟੱਫ ਰਹੇਗਾ ਔਰ ਇਸ ਦੀ ਬਾਟਮ ਹੈ ਜੋ ਪਿਓਰ ਕਰੇਪ ਦੀ ਆਪਾਂ ਬਾਟਮ ਲਗਾਈ ਹੈ। ਇਸ ਤੇ ਕਸਟਮਰ ਨੇ ਬਾਟਮ ਦੇ ਉੱਪਰ ਹੈ ਜਿਹੜਾ ਵਰਕ ਆਪਣੇ ਤੋਂ ਕਰਵਾਇਆ, ਹੈਂਡ ਵਰਕ ਕਰਵਾਇਆ। ਤੁਸੀਂ ਇਸ ਨੂੰ ਇਦਾਂ ਵੀ ਬਾਈ ਕਰ ਸਕਦੇ ਹੋ। ਅਗਰ ਤੁਸੀਂ ਸੂਟ ਦੇ ਉੱਪਰ ਵੀ ਵਰਕ ਕਰਵਾਉਣਾ ਹੈ, ਹੈਂਡ ਵਰਕ, ਕੋਈ ਵੀ ਡਿਜ਼ਾਈਨ ਆਪਣਾ ਸੈਂਡ ਕਰ ਸਕਦੇ ਹੋ। ਅਗਰ ਪਲੇਨ ਸੂਟ ਲੈਣਾ, ਉਹ ਵੀ ਤੁਸੀਂ ਬਾਈ ਕਰ ਸਕਦੇ ਹੋ। ਜੇ ਇਦਾਂ ਰੈਡੀ ਕਰਵਾਉਣਾ, ਤੁਸੀਂ ਉਹ ਵੀ ਕਰ ਸਕਦੇ ਹੋ। ਦੁਪੱਟਾ ਵੀ ਤੁਹਾਡਾ ਚੋਇਸ ਦੇ ਅਕੋਰਡਿੰਗ ਆਪਾਂ ਜਿਹੜਾ ਇਸ ਦੇ ਨਾਲ ਰੈਡੀ ਕਰ ਦੇਵਾਂਗੇ। ਨੈਕਸਟ ਆ ਜਾਏਗਾ ਜੀ, ਇਹ ਆ ਜਾਏਗਾ ਸਾਟਨ ਔਰਗੈਂਜ਼ਾ। ਸਾਟਨ ਔਰਗੈਂਜ਼ਾ ਦਾ ਇਹ ਸਟੱਫ ਰਹੇਗਾ। ਇਸ ਦੇ ਵਿੱਚ ਆ ਜਾਏਗੀ ਸਾਰੇ ਸੂਟ ਦੇ ਵਿੱਚ ਤੁਸੀਂ ਦੇਖ ਸਕਦੇ ਲੁੱਕ ਇਸ ਸੂਟ ਦੀ। ਬੂਟੀ ਆਏਗੀ ਹੈਂਡ ਵਰਕ ਦੀ, ਬਾਜੂ ਇਸ ਦੀਆਂ ਹੈਵੀ ਹੋਣਗੀਆਂ। ਬਹੁਤ ਹੀ ਜ਼ਿਆਦਾ ਸੋਹਣਾ ਸਫਾਈ ਦੇ ਨਾਲ ਜਿਹੜਾ ਆਪਾਂ ਵਰਕ ਕੀਤਾ ਗਿਆ ਹੈ ਬਾਜੂ ਦੇ ਉੱਪਰ ਔਰ ਇਸ ਦੀ ਬੈਕ ਸਾਈਡ ਦੇ ਉੱਤੇ ਵੀ ਇੱਕ ਬਹੁਤ ਸੋਹਣਾ ਮੋਟਿਫ ਆਏਗਾ। ਬੈਕ ਨੈਕ ਦੇ ਆਏਗਾ ਜੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਏਗਾ, ਪਲੱਸ ਇਹਦੇ ਵਿੱਚ ਮਕੈਸ਼ ਦਾ ਜਿਹੜਾ ਵਰਕ ਹੋਇਆ ਹੋਇਆ ਦੁਪੱਟੇ ਦੇ ਵਿੱਚ ਔਰ ਲੇਸ ਦੀ ਫਿਨਿਸ਼ਿੰਗ ਡਨ ਹੋਈ ਹੈ ਇਸ ਦੇ ਨਾਲ।
ਇਸ ਦੇ ਨਾਲ
ਬਹੁਤ ਹੀ ਯੂਨੀਕ ਜਿਹੀ ਜਿਹੜੀ ਲੁੱਕ ਆ ਰਹੀ ਹੈ, ਸਰਦਾਰੀ ਬਾਟਮ ਦੇ ਉੱਪਰ ਹੈਵੀ ਵਰਕ ਆਏਗਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਇਦਾਂ ਆਏਗੀ। ਸੋ ਇਹ ਆਏਗੀ ਜੀ ਇਸ ਸੂਟ ਦੀ ਲੁੱਕ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਆ ਰਹੀ ਹੈ। ਇਹ ਇਸ ਦਾ ਦੁਪੱਟਾ ਰਹੇਗਾ ਔਰ ਕਲਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਸੂਟ ਦਾ ਕਿੰਨਾ ਯੂਨੀਕ ਸ਼ੇਡ ਹੈਗਾ। ਇਹ ਸਾਟਨ ਔਰਗੈਂਜ਼ਾ ਦਾ ਸਟੱਫ ਆਏਗਾ। ਅਗਰ ਕਿਸੇ ਨੂੰ ਇਹ ਸੂਟ ਪਸੰਦ ਆ ਰਿਹਾ ਹੈ ਜੀ, ਕਿਸੇ ਵੀ ਕਲਰ ਦੇ ਉੱਪਰ ਤੁਸੀਂ ਇਹ ਸੂਟ ਬਣਵਾ ਸਕਦੇ ਹੋ। ਅਗਰ ਕਿਸੇ ਨੂੰ ਇਕੱਲਾ ਇਸ ਸੂਟ ਦਾ ਵਰਕ ਪਸੰਦ ਹੈ, ਤੁਸੀਂ ਕਿਸੇ ਹੋਰ ਕਲਰ ਤੇ ਬਣਵਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਤੇ ਬਣਵਾ ਸਕਦੇ ਹੋ। ਇਹ ਵੀ ਚੋਇਸ ਹੈ ਜਿਹੜੀ ਟੋਟਲੀ ਤੁਹਾਡੀ ਹੋਏਗੀ। ਐਜ਼ it ਜੋ ਅਸੀਂ ਦਿਖਾਇਆ ਸੂਟ, ਤੁਸੀਂ ਇਦਾਂ ਦਾ ਰੈਡੀ ਕਰਵਾਉਣਾ ਤਾਂ ਅਸੀਂ ਇਦਾਂ ਦਾ ਵੀ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ। ਨੈਕਸਟ ਆਰਟੀਕਲ ਆਏਗਾ ਜੀ ਜੋ ਆਏਗਾ ਵੈਲਵੇਟ ਦੇ ਉੱਪਰ। ਇਹ ਬੋਟਲ ਗ੍ਰੀਨ ਜਿਹੜੀ ਸ਼ੇਡ ਦਾ ਸੂਟ ਆਏਗਾ, ਵੈਲਵਟ ਆਏਗੀ। ਹੋ ਸਕਦਾ ਕਿ ਵੀਡੀਓ ਦੇ ਵਿੱਚ ਥੋੜਾ ਬਹੁਤ ਇਸ ਦਾ ਫਰਕ ਆ ਰਿਹਾ ਹੋਵੇ ਸ਼ੇਡ ਦਾ। ਇਹ ਵੈਲਵਟ ਦਾ ਸੂਟ ਆਏਗਾ। ਇਸ ਦੀ ਸਾਰੀ ਫਰੰਟ ਦੇ ਉੱਪਰ ਹੈ ਜਿਹੜੀ ਬੂਟੀ ਆਏਗੀ, ਪਲੱਸ ਇਸ ਦੇ ਜਿਹੜੇ ਘੇਰੇ ਦੇ ਉੱਪਰ ਹੈ ਜਿਹੜਾ ਹੈਵੀ ਐਮਬ੍ਰੋਇਡਰੀ ਆਏਗੀ। ਤੁਸੀਂ ਦੇਖ ਸਕਦੇ ਹੋ ਕਿੰਨੀ ਹੀ ਯੂਨੀਕ ਔਰ ਸਫਾਈ ਦੇ ਨਾਲ ਹੈ ਜਿਹੜਾ ਹੈਂਡ ਵਰਕ ਹੈ ਜਿਹੜਾ ਕੀਤਾ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਆਏਗਾ।
ਪਲੱਸ ਇਸ ਦੇ ਨਾਲ ਹੀ ਇਸ ਦੀ ਬਾਟਮ ਹੈ ਜਿਹੜੀ ਪੇਅਰ ਕੀਤੀ ਗਈ ਹੈ। ਬਾਟਮ ਦੇ ਉੱਪਰ ਵੀ ਬਹੁਤ ਸੋਹਣਾ ਜਾਲ ਦਾ ਵਰਕ ਆਏਗਾ, ਬਹੁਤ ਸੋਹਣੇ ਪੌਂਚਿਆਂ ਦਾ ਜਿਹੜਾ ਵਰਕ ਆਏਗਾ, ਬਹੁਤ ਹੀ ਜ਼ਿਆਦਾ ਪਿਆਰਾ ਔਰ ਸਫਾਈ ਦੇ ਨਾਲ ਹੈ ਜਿਹੜਾ ਕੀਤਾ ਗਿਆ। ਔਰ ਇਸ ਦਾ ਦੁਪੱਟਾ ਵੀ ਪਿਓਰ ਔਰਗੈਂਜ਼ਾ ਦਾ ਰਹੇਗਾ। ਪਲੱਸ ਇਸ ਨੂੰ ਟਿਸ਼ੂ ਦੀ ਜਿਹੜੀ ਗੋਲਡਨ ਟਿਸ਼ੂ ਦੀ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਜ਼ਿਆਦਾ ਸੋਹਣੀ ਇਸ ਦੀ ਲੁੱਕ ਹੈ ਜਿਹੜੀ ਕ੍ਰੀਏਟ ਹੋਈ ਹੈ। ਔਰ ਇਹ ਇਸ ਦੀ ਬਾਜ਼ੂ ਦਾ ਕੰਮ ਆਏਗਾ, ਬੂਟੀ ਆਏਗੀ ਔਰ ਬਾਜੂ ਦੇ ਉੱਪਰ ਜਿਹੜਾ ਵਰਕ ਆ ਜਾਏਗਾ। ਸੋ ਇਹ ਵੀ ਸੂਟ ਅਗਰ ਕਿਸੇ ਨੇ ਵੈਲਵੇਟ ਦੇ ਉੱਪਰ ਬਣਵਾਉਣਾ ਹੈ ਤਾਂ ਉਸੇ ਵੀ ਸਟੱਫ ਦੇ ਵਿੱਚ ਬਣਵਾ ਸਕਦੇ ਹੋ। ਅਗਰ ਕਿਸੇ ਹੋਰ ਸਟੱਫ ਦੇ ਵਿੱਚ ਬਣਵਾਉਣਾ ਹੈ ਤਾਂ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਇਸ ਤੋਂ ਇਲਾਵਾ ਇਸ ਨੂੰ ਆਪਾਂ ਕੱਲਾ ਵਰਕ ਅਗਰ ਕਿਸੇ ਨੂੰ ਪਸੰਦ ਹੈ ਤਾਂ ਤੁਸੀਂ ਉਹ ਕਿਸੇ ਹੋਰ ਸਟੱਫ ਤੇ ਬਣਵਾ ਸਕਦੇ ਹੋ, ਤੇ ਇਹ ਵੀ ਜਿਹੜੀ ਚੋਇਸ ਹੈ ਤੁਹਾਡੀ ਰਹੇਗੀ। ਸੋ ਇਹਨਾਂ ਸਾਰੇ ਸੂਟਸ ਦੇ ਵਿੱਚੋਂ ਅਗਰ ਕੋਈ ਤੁਹਾਨੂੰ ਸੂਟ ਪਸੰਦ ਆ ਰਿਹਾ ਜਾਂ ਕਿਸੇ ਦਾ ਸਟੱਫ ਤੁਹਾਨੂੰ ਪਸੰਦ ਆਇਆ ਜਾਂ ਡਿਜ਼ਾਈਨ ਤੁਹਾਨੂੰ ਪਸੰਦ ਆਇਆ, ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ ਜਾਂ ਫਿਰ DM ਕਰ ਸਕਦੇ ਹੋ। Thank you so.